Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਵਾਰ ਮਹੱਲਾ ਤੀਜਾ, ਸਲੋਕ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਵਾਰ ਉਚਾਰਨ ਕਰਦੇ ਹਨ। ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਮ ਵੀ ਵਾਰ ਹੈ। ਇਸੇ ਪ੍ਰਕਾਰ ਇਸ ਕਾ ਵਾਰਨਾਮੇ ਬਾਣੀ ਵਿੱਚ ਗੁਰਮੁਖ ਅਤੇ ਮਨਮੁਖ, ਵਿਵੇਕ ਅਤੇ ਮੋਹ ਦਾ ਮੁਕਾਬਲਾ ਹੈ, ਜਿਸ ਵਿੱਚ ਗੁਰਮੁਖ ਵਿਵੇਕ ਦੀ ਜਿੱਤ ਅਤੇ ਮਨਮੁਖ ਮੋਹ ਦੀ ਹਾਰ ਕਥਨ ਕੀਤੀ ਹੋਈ ਹੈ। ਇੱਕ ਅਦੁੱਤੀ ਬ੍ਰਹਮ ਓੰਕਾਰ ਦਾ ਪ੍ਰਕਾਸ਼ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ ਬਿਸ਼ੰਬਰਪੁਰ ਪਟਨੇ ਦੀ ਧਰਤੀ ਤੇ ਜਾ ਰਹੇ ਸਨ, ਉਸ ਸਮੇਂ ਭਾਈ ਮਰਦਾਨਾ ਜੀ ਨੇ ਬੇਨਤੀ ਕਰਕੇ ਕਿਹਾ ਕਿ ਹੇ ਮਹਾਰਾਜ ਜੀ, ਕੁਝ ਪ੍ਰਸ਼ਾਦ ਪਾਣੀ ਵੀ ਛਕਾਉਂਦੇ ਕਿ ਐਵੇਂ ਉਜਾੜਾਂ ਵਿੱਚ ਹੀ ਲਈ ਫਿਰਦੇ ਹੋਵੋ ਰਹੋਗੇ। ਗੁਰੂ ਜੀ ਹੱਸ ਕੇ ਕਹਿਣ ਲੱਗੇ, ਭਾਈ ਮਰਦਾਨਾ ਜੀ, ਇੱਥੋਂ ਪਾਸ ਹੀ ਇੱਕ ਨਗਰ ਹੈ, ਉੱਥੇ ਜਾ ਕੇ ਪ੍ਰਸ਼ਾਦ ਛਕ ਲਵੀਂ। ਭਾਈ ਮਰਦਾਨਾ ਜੀ ਨੇ ਕਿਹਾ, ਮਹਾਰਾਜ ਜੀ, ਸਾਡੇ ਪਾਸ ਕਿਹੜੇ ਦਮੜੇ ਹਨ ਜਿਨ੍ਹਾਂ ਨਾਲ ਨਗਰ ਵਿੱਚੋਂ ਕੁਝ ਖਰੀਦ ਕੇ ਖਾ ਲਵਾਂਗੇ। ਤਦੋਂ ਗੁਰੂ ਜੀ ਨੇ ਤੁਰਦੇ ਹੋਇਆਂ ਰੇਤੇ ਵਿੱਚ ਪੈਰ ਦਾ ਅੰਗੂਠਾ ਫੇਰਿਆ, ਜਿੱਥੋਂ ਇੱਕ ਲਾਲ ਨਿਕਲ ਆਇਆ। ਉਹ ਭਾਈ ਮਰਦਾਨਾ ਜੀ ਨੂੰ ਪਕੜਾ ਦਿੱਤਾ। ਫਿਰ ਗੁਰੂ ਨਾਨਕ ਦੇਵ ਸਾਹਿਬ ਜੀ ਪਟਨਾ ਸਾਹਿਬ ਜੀ ਦੇ ਉਸ ਸਥਾਨ ਉੱਪਰ ਬੈਠ ਗਏ, ਜਿੱਥੇ ਬਾਅਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਅਵਤਾਰ ਧਾਰਿਆ। ਉੱਥੇ ਬੈਠ ਕੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਉਸ ਲਾਲ ਦਾ ਮੁੱਲ ਪਵਾਉਣ ਲਈ ਨਗਰ ਵਿੱਚ ਭੇਜ ਦਿੱਤਾ, ਜਿਸ ਦਾ ਕਿਸੇ ਨੇ ਦੋ ਪੈਸੇ, ਕਿਸੇ ਨੇ ਇੱਕ ਰੁਪਈਆ ਤੇ ਕਿਸੇ ਨੇ ਸੌ ਰੁਪਈਆ ਮੁੱਲ ਪਾਇਆ। ਭਾਈ ਮਰਦਾਨਾ ਗੁਰੂ ਜੀ ਦੇ ਪਾਸ ਆ ਗਿਆ ਤੇ ਕਿਹਾ ਕਿ ਸਤਿਗੁਰੂ ਜੀ, ਮੈਂ ਸੁਣਿਆ ਹੈ ਕਿ ਇਹ ਲਾਲ ਬੇਕੀਮਤਾ ਹੁੰਦਾ ਹੈ, ਪਰ ਇੱਥੇ ਤਾਂ ਇਸ ਦਾ ਥੋੜ੍ਹਾ ਕੋਈ ਮੁੱਲ ਪਾਇਆ ਹੈ। ਤਦੋਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਸਾਲਸਰਾਏ ਨਾਮੇ ਜੌਹਰੀ ਦੇ ਪਾਸ ਭੇਜਣਾ ਕੀਤਾ। ਭਾਈ ਮਰਦਾਨਾ ਕਿਸੇ ਤੋਂ ਪੁੱਛ ਪੁਛਾ ਕਰਕੇ ਸਾਲਸਰਾਏ ਜੌਹਰੀ ਦੇ ਪਾਸ ਪਹੁੰਚਿਆ। ਉਸਨੇ ਲਾਲ ਦੇ ਦਰਸ਼ਨ ਕਰਦਿਆਂ ਹੀ ਭਾਈ ਮਰਦਾਨਾ ਜੀ ਪਾਸ ਸੌ ਰੁਪਏ ਦਰਸ਼ਨੀ ਭੇਟਾ ਰੱਖ ਦਿੱਤੀ ਅਤੇ ਲਾਲ ਦੀ ਕੀਮਤ ਬਾਰੇ ਕੁਝ ਦੱਸ ਨਾ ਸਕਿਆ।
ਭਾਵ ਕਿਹਾ ਕਿ ਇਹ ਬਹੁਤ ਅਮੋਲਕ ਵਸਤੂ ਹੈ। ਜਦੋਂ ਭਾਈ ਮਰਦਾਨਾ ਜੀ ਸੌ ਰੁਪਈਆ ਲੈ ਕੇ ਸਤਿਗੁਰਾਂ ਦੇ ਪਾਸ ਆ ਗਿਆ ਤੇ ਸੌ ਰੁਪਏ ਦਿਖਾਏ, ਗੁਰੂ ਜੀ ਨੇ ਕਿਹਾ ਕਿ ਭਾਈ ਮਰਦਾਨਾ ਜੀ, ਇਹ ਸੌ ਰੁਪਈਆ ਉਸ ਨੂੰ ਵਾਪਸ ਕਰ ਆ। ਭਾਈ ਮਰਦਾਨਾ ਜੀ ਉਸ ਨੂੰ ਪਾਸ ਪੈਸੇ ਵਾਪਸ ਕਰਨ ਗਿਆ ਤਾਂ ਉਸਨੇ ਕਿਹਾ ਕਿ ਇਹ ਮੈਂ ਇਸ ਲਾਲ ਦੀ ਦਰਸ਼ਨੀ ਭੇਟਾ ਦਿੱਤੀ ਹੈ, ਤੁਸੀਂ ਇਹ ਰੱਖ ਲਵੋ। ਭਾਈ ਮਰਦਾਨਾ ਜੀ ਵਾਪਸ ਆ ਗਏ। ਜਦੋਂ ਵਾਪਸ ਆਏ ਫਿਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਜੇਕਰ ਅਸਾਂ ਨੇ ਲਾਲ ਵੇਚਿਆ ਹੀ ਨਹੀਂ ਹੈ ਤੇ ਭਾਈ ਇਹ ਦਰਸ਼ਨੀ ਭੇਟਾ ਕੀ ਕਰਨੀ ਹੈ, ਤੂੰ ਇਸ ਨੂੰ ਵਾਪਸ ਮੋੜਿਆ। ਭਾਈ ਮਰਦਾਨਾ ਜੀ ਫੇਰ ਵਾਪਸ ਕਰਨ ਗਿਆ ਤਾਂ ਉਸ ਜੌਹਰੀ ਨੇ ਉਹ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਭਾਈ ਮਰਦਾਨਾ ਜੀ ਫੇਰ ਗੁਰੂ ਜੀ ਪਾਸ ਆ ਗਿਆ। ਇਉਂ ਤਕਰੀਬਨ ਸੱਤ ਵਾਰ ਭਾਈ ਮਰਦਾਨਾ ਜੀ ਨੂੰ ਫੇਰੇ ਪਏ। ਤਦੋਂ ਮਰਦਾਨਾ ਜੀ ਨੇ ਅੱਕ ਕੇ ਉਹ ਪੈਸੇ ਸਾਲਸ ਰਾਏ ਦੇ ਘਰ ਵਿੱਚ ਹੀ ਸੁੱਟ ਦਿੱਤੇ ਤੇ ਆਪ ਗੁਰੂ ਜੀ ਪਾਸ ਵਾਪਸ ਆ ਗਿਆ। ਤਦੋਂ ਉਸ ਜੌਹਰੀ ਨੇ ਆਪਣੇ ਅਧਰਕਾ ਨਾਮੇ ਸੇਵਕ ਨੂੰ ਭੇਜਿਆ। ਜਦੋਂ ਉਸਨੇ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਹ ਨਿਹਾਲ ਹੋ ਗਿਆ। ਫਿਰ ਸਾਲਸ ਰਾਏ ਨੇ ਆ ਕੇ ਨਮਸਕਾਰ ਕੀਤੀ। ਤਦੋਂ ਗੁਰੂ ਜੀ ਨੇ ਉਸ ਨੂੰ ਇਹ ਸ਼ਬਦ ਉਚਾਰਨ ਕਰਕੇ ਪਾਵਨ ਉਪਦੇਸ਼ ਦਿੱਤਾ, ਜੈਸਾ ਕਿ ਬਿਮਲ ਮਜ਼ਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਫਿਰ ਉਸਨੇ ਹੋਰ ਉਪਦੇਸ਼ ਦੀ ਜਾਚਨਾ ਕੀਤੀ। ਤਦੋਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸੰਬੋਧਨ ਕਰਦੇ ਹੋਏ ਇਹ ਸ਼ਲੋਕ ਉਚਾਰਨ ਕੀਤਾ। ਵਿਣ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ। ਹੇ ਭਾਈ ਮਰਦਾਨਾ ਜੀ, ਜੇਕਰ ਕਿਸੇ ਖਰੀਦਦਾਰ ਦੇ ਤੋਂ ਬਿਨਾਂ ਕੋਈ ਗੁਣ ਭਾਵ ਕੀਮਤੀ ਪਦਾਰਥ ਵੇਚਣਾ ਕਰੀਏ, ਤਦੋਂ ਉਹ ਗੁਣ ਭਾਵ ਕੀਮਤੀ ਵਸਤੂ ਸਹਿਗੋ ਸਸਤੀ ਹੀ ਚਲੀ ਜਾਂਦੀ ਹੈ। ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਜੇਕਰ ਕੋਈ ਗੁਣ ਭਾਵ ਕੀਮਤੀ ਪਦਾਰਥ ਦਾ ਚੰਗਾ ਗਾਹਕ ਖਰੀਦਦਾਰ ਮਿਲ ਜਾਵੇ ਤਾਂ ਉਹ ਗੁਣ ਭਾਵ ਕੀਮਤੀ ਪਦਾਰਥ ਲੱਖਾਂ ਰੁਪਇਆਂ ਦਾ ਵਿਕ ਜਾਂਦਾ ਹੈ। ਗੁਣ ਤੇ ਗੁਣ ਮਿਲ ਪਾਈਐ ਜੇ ਸਤਿਗੁਰ ਮਾਹਿ ਸਮਾਏ। ਜੇਕਰ ਕੋਈ ਸਤਿਗੁਰਾਂ ਦੇ ਉਪਦੇਸ਼ ਵੀ ਸਮਾਉਣਾ ਕਰੇ, ਭਾਵ ਸਤਿਗੁਰਾਂ ਉੱਪਰ ਪੂਰਨ ਸ਼ਰਧਾ ਧਾਰਨ ਕਰੇ, ਤਾਂ ਤੇ ਉਹ ਮਨੁੱਖ ਕਹਿੰਦੇ ਸ਼ੁਭ ਗੁਣਾਂ ਨਾਲ ਮਿਲ ਕਰਕੇ ਅਪਰੋਖ ਗਿਆਨ ਰੂਪੀ ਗੁਣ ਪਾ ਲੈਂਦਾ ਹੈ। ਮੋਲ ਅਮੋਲ ਨ ਪਾਈਐ ਵਣਜ ਨ ਲੀਜੈ ਹਾਟ।
ਪਰਮੇਸ਼ਰ ਦਾ ਨਾਮ ਗਿਆਨ ਰੂਪ ਅਮੋਲਕ ਪਦਾਰਥ ਕਿਸੇ ਸਾਧਨਾ ਆਦਿ ਦੇ ਮੁੱਲ ਕਰਕੇ ਨਹੀਂ ਪ੍ਰਾਪਤ ਕਰੀਦਾ ਅਤੇ ਗੁਰਾਂ ਤੋਂ ਬਿਨਾਂ ਕਿਸੇ ਹੱਟੀ ਤੋਂ ਵੀ ਵਣਜ ਖਰੀਦ ਕੇ ਲਿਆ ਨਹੀਂ ਜਾਂਦਾ। ਨਾਨਕ ਪੂਰਾ ਤੋਲ ਹੈ ਕਬਹੁ ਨ ਹੋਵੈ ਘਾਟ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਨਾਮ ਗਿਆਨ ਦਾ ਸਦਾ ਹੀ ਪੂਰਨ ਤੋਲ ਭਾਰ ਹੈ ਵਾ ਨਾਮ ਗਿਆਨ ਦੁਆਰਾ ਸਰੂਪ ਦੀ ਪ੍ਰਾਪਤੀ ਦਾ ਤੋਲ ਵਿਚਾਰ ਸਦਾ ਪੂਰਾ ਹੈ, ਜਿਸ ਦਾ ਕਦੇ ਵੀ ਘਾਟਾ ਤੋਟਾ ਨਹੀਂ ਹੁੰਦਾ। ਅੱਗੇ ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਜੀਵ ਕਿਸ ਪ੍ਰਕਾਰ ਘਾਟੇ ਵਿੱਚ ਜਾਂਦਾ ਹੈ? ਪਾਤਸ਼ਾਹ ਫਰਮਾ ਰਹੇ ਆ, ਮਹੱਲਾ ਚੌਥਾ। ਨਾਮ ਵਿਹੂਣੇ ਭਰਮ ਸਹਿ ਆਵੈ ਜਾਵੈ ਨੀਤ। ਹੇ ਭਾਈ, ਪਰਮੇਸ਼ਰ ਦੇ ਨਾਮ ਤੋਂ ਖਾਲੀ ਮਨੁੱਖ ਭਰਮਦੇ ਰਹਿੰਦੇ ਅਤੇ ਨਿਤ ਪ੍ਰਤੀ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ, ਹਮੇਸ਼ਾ ਜਨਮ ਧਾਰ ਕੇ ਆਉਂਦੇ, ਕੀਤੇ ਕਰਮਾਂ ਦਾ ਹਿਸਾਬ ਕਿਤਾਬ ਦੇਣ ਲਈ ਪਰਲੋਕ ਨੂੰ ਜਾਂਦੇ ਰਹਿੰਦੇ ਹਨ। ਅੱਗੇ ਦ੍ਰਿਸ਼ਟਾਂਤ ਦੇ ਦਿੰਦੇ ਹਨ ਕਿ ਜਿਵੇਂ ਮੌਲੀ ਖੰਮਣੀ ਨੂੰ ਜਿਸ ਜਗ੍ਹਾ ਤੋਂ ਘੁੱਟ ਕੇ ਬੰਨ੍ਹਦੇ ਆ ਉੱਥੇ ਰੰਗ ਨਹੀਂ ਚੜ੍ਹਦਾ, ਜਿੱਥੋਂ ਢਿੱਲੀ ਜਿਹੀ ਬੰਨ੍ਹੀ ਦੀ ਉੱਥੇ ਡੱਬ ਖੜੱਬੀ ਜਿਹੀ ਹੋ ਜਾਂਦੀ, ਜਿਸ ਜਗ੍ਹਾ ਤੋਂ ਨਹੀਂ ਬੰਨ੍ਹੀ ਦੀ ਉੱਥੇ ਪੂਰਾ ਰੰਗ ਚੜ੍ਹ ਜਾਂਦਾ। ਇਸੇ ਪ੍ਰਕਾਰ ਇੱਕ ਬਾਂਧੇ ਇੱਕ ਢੀਲਿਆ ਇੱਕ ਸੁਖੀਏ ਹਰ ਪ੍ਰੀਤ। ਕਈ ਅਗਿਆਨੀ ਪੁਰਖ ਵਿਕਾਰਾਂ ਮਾਇਆ ਦੇ ਮੋਹ ਵਿੱਚ ਪੱਕੀ ਤਰ੍ਹਾਂ ਬੱਝੇ ਹੋਏ ਹਨ, ਉਹਨਾਂ ਨੂੰ ਉੱਕਾ ਹੀ ਨਾਮ ਦਾ ਰੰਗ ਨਹੀਂ ਚੜ੍ਹਦਾ। ਇੱਕ ਕਹੀਏ ਕਈ ਜਗਿਆਸੂ ਪੁਰਖ ਢੀਲਿਆ ਆਲਸੀ ਰਹਿੰਦੇ, ਉਹਨਾਂ ਨੂੰ ਨਾਮ ਦਾ ਥੋੜ੍ਹਾ ਜਿਹਾ ਰੰਗ ਚੜ੍ਹਦਾ ਹੈ। ਅਤੇ ਇੱਕ ਮਹਾਤਮਾ ਜਨ ਪ੍ਰਭੂ ਨਾਲ ਪ੍ਰੀਤੀ ਕਰਕੇ ਸੁਖੀ ਹਨ, ਉਹਨਾਂ ਨੂੰ ਭਗਤੀ ਗਿਆਨ ਦਾ ਗੂੜ੍ਹਾ ਰੰਗ ਚੜ੍ਹਿਆ ਹੈ। ਨਾਨਕ ਸੱਚਾ ਮੰਨ ਲੈ ਸੱਚ ਕਰਨੀ ਸੱਚ ਰੀਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਸੱਚੇ ਨਾਮ ਨੂੰ ਮੰਨ ਲੈਣਾ ਕਰ, ਜੋ ਸੱਚੇ ਨਾਮ ਦੀ ਕਰਨੀ ਕਮਾਈ ਕਰਨੀ ਹੈ, ਇਹੋ ਹੀ ਸੱਚੀ ਰੀਤ ਮਰਿਆਦਾ ਹੈ। ਪੌੜੀ ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ। ਅਸਾਂ ਨੇ ਗੁਰਾਂ ਤੋਂ ਗਿਆਨ ਰੂਪੀ ਅਤਿਅੰਤ ਹੀ ਕਰਾਰਾ ਤਿੱਖਾ ਤੇਜ ਖੜਗ ਖੰਡਾ ਕਹੀਏ ਪੌਣਾ ਕੀਤਾ ਹੈ। ਦੂਜਾ ਭਰਮ ਗੜ ਕਟਿਆ ਮੋਹ ਲੋਭ ਅਹੰਕਾਰਾ। ਜਿਸ ਗਿਆਨ ਰੂਪੀ ਖੜਗ ਨਾਲ ਅਸਾਂ ਨੇ ਦਵੈਤ ਭਰਮ ਦਾ ਗੜ ਕਿਲਾ ਕੱਟ ਦਿੱਤਾ ਹੈ ਵਾ ਦਵੈਤ ਭਰਮ ਦਾ ਕਿਲਾ ਗਿਆਨ ਕੱਢ ਦਿੱਤਾ ਹੈ ਅਤੇ ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਰੂਪੀ ਸੂਰਮਿਆਂ ਨੂੰ ਕੱਢ ਦਿੱਤਾ ਹੈ। ਹਰ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ।
ਜਿਸ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕੀਤੀ ਹੈ, ਉਸ ਦੇ ਮਨ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ। ਸਚ ਸੰਜਮ ਮਤ ਊਤਮਾ ਹਰ ਲੱਗਾ ਪਿਆਰਾ। ਸੱਚ ਬੋਲਣ ਸੰਜਮ ਇੰਦਰੀਆਂ ਦਾ ਦਮਨ ਕਰਨ ਨਾਲ ਵਾ ਸੱਚ ਬੋਲਣ ਰੂਪੀ ਸੰਜਮ ਨਾਲ ਸੱਚਾ ਨਾਮ ਜਪਣ ਦੇ ਸੰਜਮ ਉਦਮ ਵਿੱਚ ਲੱਗਣ ਕਰਕੇ ਬੁੱਧੀ ਊਤਮਾ ਉੱਤਮ ਭਾਵ ਆਤਮ ਵਿਸ਼ੈਣੀ ਹੋ ਜਾਂਦੀ ਅਤੇ ਪਰਮੇਸ਼ਰ ਪਿਆਰਾ ਲੱਗ ਪੈਂਦਾ ਹੈ। ਸਭ ਸੱਚੋ ਸੱਚ ਵਰਤਦਾ ਸੱਚ ਸਿਰਜਣਹਾਰਾ। ਫਿਰ ਐਸਾ ਨਿਸ਼ਚਾ ਬੱਝਦਾ ਹੈ ਕਿ ਸਾਰੇ ਥਾਵਾਂ ਵਿੱਚ ਸੱਚਾ ਹੀ ਸੱਚਾ ਵਰਤ ਰਿਹਾ ਹੈ ਅਤੇ ਉਹੀ ਸੱਚਾ ਜਗਤ ਨੂੰ ਸਿਰਜਣਹਾਰਾ ਰਚਣ ਵਾਲਾ ਹੈ। ਸ਼ਲੋਕ ਮਹੱਲਾ ਤੀਜਾ। ਕਿਸੇ ਗਵੱਈਏ ਨੇ ਸਤਿਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਕੇਦਾਰਾ ਰਾਗ ਗਾਇਨ ਕੀਤਾ। ਤਦੋਂ ਗੁਰਸਿੱਖ ਸੰਗਤਾਂ ਨੇ ਕਿਹਾ ਕਿ ਇਸ ਨੇ ਕੇਦਾਰਾ ਰਾਗ ਬਹੁਤ ਹੀ ਚੰਗਾ ਗਾਇਨ ਕੀਤਾ ਹੈ। ਤਦੋਂ ਸਤਿਗੁਰਾਂ ਨੇ ਇਹ ਸ਼ਲੋਕ ਉਚਾਰਨ ਕੀਤਾ। ਕੇਦਾਰਾ ਰਾਗਾ ਵਿੱਚ ਜਾਣੀਐ ਭਾਈ ਸਬਦੇ ਕਰੇ ਪਿਆਰ। ਹੇ ਭਾਈ, ਰਾਗਾਂ ਵਿੱਚੋਂ ਕੇਦਾਰਾ ਰਾਗ ਗਾਵਿਆ ਹੋਇਆ ਤਾਂ ਹੀ ਸ੍ਰੇਸ਼ਟ ਜਾਣਨਾ ਕਰੀਏ ਜੇਕਰ ਗਾਉਣ ਵਾਲਾ ਗੁਰਾਂ ਦੇ ਸ਼ਬਦ ਉਪਦੇਸ਼ ਨਾਲ ਪ੍ਰੇਮ ਕਰੇ, ਅਥਵਾ ਹੇ ਭਾਈ, ਜੋ ਗੁਰਾਂ ਦੇ ਉਪਦੇਸ਼ ਨਾਲ ਪਿਆਰ ਕਰਦਾ, ਰਾਗਾਂ ਪ੍ਰੇਮਾਂ ਵਿੱਚੋਂ ਕੇ ਕਹੀਏ ਦਾਰਾ ਇਸਤਰੀ ਦਾ ਪ੍ਰੇਮ ਕੇ ਦੀ ਜਾਣਦਾ ਹੈ, ਉਹ ਕਾਮ ਚੇਸ਼ਟਾ ਅਧੀਨ ਹੋ ਕੇ ਇਸਤਰੀਆਂ ਦੇ ਰੂਪ ਤੇ ਲੁਭਾਇਮਾਨ ਨਹੀਂ ਹੁੰਦਾ। ਸਤ ਸੰਗਤ ਸਿਉ ਮਿਲਦੋ ਰਹੈ ਸੱਚੇ ਧਰੇ ਪਿਆਰ। ਇਸ ਕਰਕੇ ਮਨੁੱਖ ਹਮੇਸ਼ਾ ਸਤਸੰਗਤ ਦੇ ਨਾਲ ਮਿਲਦਾ ਰਹੇ ਅਤੇ ਸੱਚੇ ਪਰਮੇਸ਼ਰ ਦੇ ਨਾਲ ਪ੍ਰੇਮ ਧਾਰਨ ਕਰੇ। ਵਿੱਚੋ ਮਲ ਕੱਟੇ ਆਪਣੀ ਕੁਲਾਂ ਕਾ ਕਰੇ ਉਧਾਰ। ਉਹ ਮਨੁੱਖ ਆਪਣੇ ਹਿਰਦੇ ਵਿੱਚ ਅੰਦਰੋਂ ਆਪਣੀ ਅਹੰਤਾ ਵਿੱਦਿਆ ਦੀ ਮੈਲ ਨੂੰ ਕੱਟ ਨਾ ਕਰੇ, ਤਦ ਉਹ ਮਨੁੱਖ ਕਹਿੰਦੇ ਆਪ ਦੀਆਂ ਕੁਲਾਂ ਦਾ ਵੀ ਉਧਾਰ ਪਾਰ ਉਤਾਰਾ ਕਰ ਲੈਂਦਾ ਹੈ। ਗੁਣਾਂ ਕੀ ਰਾਸ ਸੰਗ੍ਰਹਿ ਅਵਗਣ ਕੱਢੈ ਵਿਡਾਰ। ਸਤ ਸੰਤੋਖ ਆਦਿ ਸ਼ੁਭ ਗੁਣਾਂ ਦੀ ਰਾਸ ਪੂੰਜੀ ਨੂੰ ਸੰਗ੍ਰਹਿ ਇਕੱਤਰ ਕਰੇ ਅਤੇ ਕਾਮ ਕ੍ਰੋਧ ਰੂਪੀ ਔਗਣ ਗੁਨਾਹਾਂ ਨੂੰ ਵਿਡਾਰ ਮਾਰ ਕੇ ਹਿਰਦੇ ਤੋਂ ਕੱਢ ਦੇਵੇ ਵਾ ਵਿਡਾਰ ਹੁਸ਼ਿਆਰ ਹੋ ਕੇ ਕੱਢ ਦੇਵੇ। ਨਾਨਕ ਮਿਲਿਆ ਸੋ ਜਾਣੀਐ ਗੁਰੂ ਨ ਛੋਡੈ ਆਪਣਾ ਦੂਜੈ ਨ ਧਰੇ ਪਿਆਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਕੇਦਾਰਾ ਰਾਗ ਦੁਆਰਾ ਪਰਮੇਸ਼ਰ ਵਿੱਚ ਮਿਲਿਆ ਹੋਇਆ ਉਹ ਹੀ ਜਾਣਿਆ ਜਾ ਸਕਦਾ ਜੋ ਆਪ ਦਾ ਗੁਰੂ ਨਹੀਂ ਛੱਡਦਾ ਵਾ ਗੁਰੂ ਦਾ ਆਸਰਾ ਉਪਦੇਸ਼ ਨਹੀਂ ਛੱਡਦਾ ਅਤੇ ਕਿਸੇ ਦੂਸਰੇ ਦੇਵੀ ਦੇਵਤਿਆਂ ਪਦਾਰਥਾਂ ਨਾਲ ਪ੍ਰੇਮ ਪਿਆਰ ਨਹੀਂ ਧਰਦਾ। ਮਹੱਲਾ ਚੌਥਾ। ਸਾਗਰ ਦੇਖੋ ਡਰ ਮਰੋ ਭੈ ਤੇਰੈ ਡਰ ਨਾਹੇ।
ਹੇ ਪ੍ਰਭੂ, ਜਦੋਂ ਜਗਿਆਸੂ ਸੰਸਾਰ ਰੂਪੀ ਸਮੁੰਦਰ ਵੱਲ ਦੇਖਦਾ ਹੈ ਤਾਂ ਉਹ ਡਰ ਦੇ ਨਾਲ ਹੀ ਮਰ ਜਾਂਦਾ, ਭਾਵ ਸਹਿਮ ਜਾਂਦਾ ਹੈ ਕਿ ਇਸ ਵਿਕਾਰਾਂ ਦੇ ਠਾਠਾਂ ਮਾਰਦੇ ਪਾਣੀ ਤੋਂ ਕਿਵੇਂ ਬਚ ਕੇ ਪਾਰ ਲੰਘਾਂਗਾ। ਪਰ ਹੇ ਪ੍ਰਭੂ, ਤੇਰੇ ਸਰੂਪ ਦਾ ਭੈ ਖੌਫ ਧਾਰਨ ਨਾਲ ਸੰਸਾਰ ਦਾ ਕੋਈ ਵੀ ਡਰ ਨਹੀਂ ਰਹਿੰਦਾ। ਨਿਰਭਉ ਜਪੈ ਸਗਲ ਭਉ ਮਿਟੈ, ਸਾਰੇ ਭੈ ਮਿਟ ਜਾਂਦੇ ਹਨ। ਗੁਰ ਕੈ ਸ਼ਬਦ ਸੰਤੋਖੀਆ ਨਾਨਕ ਬਿਗਸਾ ਨਾਏ। ਫਿਰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜਿਸ ਦੇ ਚਿੱਤ ਦੀ ਬਿਰਤੀ ਸੰਤੋਖੀਆ ਸੰਤੋਖ ਦੇ ਸਹਿਤ ਸੰਤੁਸ਼ਟ ਹੋ ਗਈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਦਾ ਚਿੱਤ ਤੇਰੇ ਨਾਮ ਕਰਕੇ ਕਰੁਣਾ, ਮੁਦਤਾ, ਅਪੇਖਿਆ, ਮੈਤਰੀ ਰੂਪ ਪੰਖੜੀਆਂ ਦੇ ਸਹਿਤ ਬਿਗਸਾ ਖੇੜ ਆਇਆ ਹੈ। ਮਹੱਲਾ ਚੌਥਾ। ਚੜ੍ਹ ਬੋਹਿਥੈ ਚਾਲ ਸੋ ਸਾਗਰ ਲਹਿਰੀ ਦੇ। ਜਿਹੜਾ ਸੰਸਾਰ ਸਮੁੰਦਰ ਵਿਸ਼ੇ ਪਦਾਰਥਾਂ ਰੂਪੀ ਪਾਣੀ ਨਾਲ ਭਰਿਆ ਹੋਇਆ ਆਸਾ ਤ੍ਰਿਸ਼ਨਾ ਕਾਮ ਕ੍ਰੋਧ ਆਦਿ ਵਿਕਾਰਾਂ ਦੀਆਂ ਲਹਿਰਾਂ ਦੇਣਾ ਕਰਦਾ ਹੈ, ਇਸ ਤੋਂ ਗੁਰਾਂ ਦੇ ਨਾਮ ਗਿਆਨ ਰੂਪੀ ਬੋਹਿਥੈ ਜਹਾਜ਼ ਉੱਪਰ ਚੜ੍ਹ ਕੇ ਚੱਲਣਾ ਕਰੀਏ। ਠਾਕ ਨ ਸੱਚੈ ਬੋਹਿਥੈ ਜੇ ਗੁਰ ਧੀਰਕ ਦੇ। ਜੇਕਰ ਆਸਾ ਤ੍ਰਿਸ਼ਨਾ ਕਾਮ ਕ੍ਰੋਧ ਰੂਪੀ ਪ੍ਰਬਲ ਲਹਿਰਾਂ ਵਿੱਚ ਗੁਰੂ ਰੂਪੀ ਮਲਾਹ ਧੀਰਜ ਹੌਸਲਾ ਦੇਣਾ ਕਰੇ, ਤਦੋਂ ਸੱਚੇ ਨਾਮ ਗਿਆਨ ਰੂਪੀ ਬੋਹਿਥੈ ਜਹਾਜ਼ ਨੂੰ ਕੋਈ ਠਾਕ ਰੋਕ ਨਹੀਂ ਪੈਂਦੀ। ਤਿਤ ਦਰ ਜਾਇ ਉਤਾਰੀਆ ਗੁਰ ਦਿਸੈ ਸਾਵਧਾਨ। ਜੇਕਰ ਗੁਰੂ ਰੂਪੀ ਮਲਾਹ ਸੁਚੇਤ ਦਿਸਦਾ ਹੈ, ਭਾਵ ਤਾਰਨ ਨੂੰ ਸਮਰੱਥ ਦਿਸਦਾ ਹੈ, ਤਦੋਂ ਗੁਰੂ ਰੂਪੀ ਮਲਾਹ ਉਸ ਦਰ ਦੁਆਰੇ ਉੱਪਰ ਜਾ ਕੇ ਉਤਾਰ ਦਿੰਦੇ ਹਨ। ਜਿੱਥੇ ਜਿੱਥੇ ਕਿਸੇ ਦੀ ਭਾਵਨਾ ਹੁੰਦੀ ਵਾ ਜਿੱਥੇ ਗੁਰੂ ਜੀ ਆਪ ਸਥਿਤ ਹਨ, ਉੱਥੇ ਗਿਆਨ ਰੂਪੀ ਦਰ ਵਿੱਚ ਸਥਿਤ ਕਰ ਦਿੰਦੇ ਹਨ। ਨਾਨਕ ਨਦਰੀ ਪਾਈਐ ਦਰਗਹਿ ਚੱਲੈ ਮਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਹ ਨਾਮ ਗਿਆਨ ਰੂਪੀ ਜਹਾਜ਼ ਪਰਮੇਸ਼ਰ ਦੀ ਨਦਰੀ ਕਹੀਏ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਾਪਤ ਕਰੀਦਾ ਹੈ ਅਤੇ ਸੱਚਖੰਡ ਰੂਪੀ ਦਰਗਾਹ ਵਿੱਚ ਵੀ ਮਨੁੱਖ ਸਨਮਾਨ ਦੇ ਸਹਿਤ ਚੱਲਦਾ ਵਾ ਸੱਚਖੰਡ ਵਿੱਚ ਉਸ ਦੇ ਸਤਿਕਾਰ ਦੀਆਂ ਗੱਲਾਂ ਚੱਲਦੀਆਂ ਹਨ। ਪੌੜੀ ਨਿਹਕੰਟਕ ਰਾਜ ਭੁੰਚ ਤੂ ਗੁਰਮੁਖ ਸੱਚ ਕਮਾਈ। ਇਸ ਲਈ ਹੇ ਭਾਈ, ਤੂੰ ਨਿਹਕੰਟਕ ਨਿਰਵਿਘਨ ਕਾਮ ਕ੍ਰੋਧ ਰੂਪੀ ਸ਼ਤਰੂ ਤੋਂ ਰਹਿਤ ਕਰਨ ਵਾਲੇ ਗਿਆਨ ਰੂਪੀ ਰਾਜ ਦੇ ਆਦਿ ਨੂੰ ਭੋਗਣਾ ਕਰ ਅਤੇ ਮੁਖੀ ਗੁਰਾਂ ਵਾ ਗੁਰਮੁਖਾਂ ਦੀ ਸੰਗਤ ਦੁਆਰਾ ਸਤ ਨਾਮ ਨੂੰ ਕਮਾਈ ਕਮਾਉਣਾ ਕਰ। ਸੱਚੈ ਤਖਤ ਬੈਠਾ ਨਿਆਉ ਕਰ ਸਤ ਸੰਗਤ ਮੇਲ ਮਿਲਾਈ।
ਜੋ ਪ੍ਰਭੂ ਸੱਚੇ ਸਰੂਪ ਸੱਚਖੰਡ ਸੰਸਾਰ ਰੂਪੀ ਸਿੰਘਾਸਣ ਉੱਪਰ ਬੈਠਾ ਹੋਇਆ ਸੱਚਾ ਨਿਆਉ ਇਨਸਾਫ ਕਰਦਾ ਹੈ, ਉਹ ਤੈਨੂੰ ਸਤਸੰਗਤ ਦੇ ਮੇਲ ਦੁਆਰਾ ਆਪਣੇ ਨਾਲ ਮੇਲ ਲਵੇਗਾ। ਸੱਚਾ ਉਪਦੇਸ਼ ਹਰ ਜਾਪਣਾ ਹਰ ਸਿਉ ਬਣ ਆਈ। ਜਿਸ ਨੇ ਗੁਰਾਂ ਦਾ ਸੱਚਾ ਉਪਦੇਸ਼ ਗ੍ਰਹਿਣ ਕਰਕੇ ਪਰਮੇਸ਼ਰ ਨੂੰ ਜਪਣਾ ਕੀਤਾ ਹੈ, ਉਸ ਦੀ ਪਰਮੇਸ਼ਰ ਦੇ ਨਾਲ ਪ੍ਰੀਤੀ ਬਣ ਆਈ ਹੈ। ਐਥੈ ਸੁਖ ਦਾਤਾ ਮਨ ਵਸੈ ਅੰਤ ਹੋਏ ਸਖਾਈ। ਇਸ ਲੋਕ ਵਿੱਚ ਵੀ ਸੁੱਖਾਂ ਦੇ ਦੇਣ ਵਾਲਾ ਪ੍ਰਭੂ ਉਸ ਦੇ ਮਨ ਹਿਰਦੇ ਵਿੱਚ ਵਸਦਾ ਅਤੇ ਅੰਤ ਅਖੀਰ ਨੂੰ ਪਰਲੋਕ ਵਿੱਚ ਵੀ ਸਹਾਇਤਾ ਕਰਨ ਵਾਲਾ ਹੁੰਦਾ ਹੈ। ਹਰ ਸਿਉ ਪ੍ਰੀਤ ਊਪਜੀ ਗੁਰ ਸੋਝੀ ਪਾਈ। ਕਹਿੰਦੇ ਜਿਸ ਮਨੁੱਖ ਨੂੰ ਗੁਰਾਂ ਨੇ ਆਤਮ ਸਰੂਪ ਦੀ ਸੋਝੀ ਗਿਆਤ ਪਾਉਣਾ ਕੀਤੀ ਹੈ, ਉਸ ਦੀ ਹੀ ਪਰਮੇਸ਼ਰ ਦੇ ਨਾਲ ਸਾਥ ਪ੍ਰੀਤੀ ਬਣ ਆਈ ਪੈਦਾ ਹੁੰਦੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।